ਹੜ੍ਹ ਕਾਰਨ ਪਾਜਿਲਤਾ ਦੇ ਸਰ ਹੰਦੀਕੰਡ ਮੁਹਾਰਮ ਸਿੰਘ ਪਤੰਟ ਆਣੀ ਕਰਨ ਦੇ ਇੱਕ ਗਰੀਬ ਪਰਿਵਾਰ ਦਾ ਪੱਕਾ ਮਕਾਨ ਡਿੱਗਿਆ। ਪੀੜਿਤ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਹੜ੍ਹ ਕਾਰਨ ਉਨ੍ਹਾਂ ਦਾ ਇੱਕ ਪੱਕਾ ਮਕਾਨ ਡਿੱਗਿਆ ਹੈ। ਜਿਸ ਕਾਰਨ ਮਕਾਨ ਅੰਦਰ ਪਿਆ ਉਨ੍ਹਾਂ ਦਾ ਕੀਮਤੀ ਸਮਾਨ ਕਾफी ਨੁਕਸਾਨਿਆ ਗਿਆ ਹੈ। ਇਸ ਤੋਂ ਇਲਾਵਾ ਉਨ੍ਹਾਂ ਦੇ ਹੋਰ ਕਮਰਿਆਂ ਨੂੰ ਵੀ ਕਾफी ਪ੍ਰੇੜਾ ਪੈ ਗਿਆ ਹਨ ਅਤੇ ਹੋਰ ਵੀ ਕਾफी ਨੁਕਸਾਨ ਹੋ ਗਿਆ ਹੈ। ਇਸ ਨਾਲ ਹੀ ਉਨ੍ਹਾਂ ਦੱਸਿਆ ਕਿ ਹੜ੍ਹ ਦੌਰਾਨ ਉਨ੍ਹਾਂ ਨੂੰ ਕਾफी ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਉਨ੍ਹਾਂ ਨੇ ਸਰਕਾਰ ਤੋਂ ਉਨ੍ਹਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਆਡਾ ਨਕਸਾ ਨ ਵੀ ਵਾਧੂ ਹੋ ਗਿਆ ਕਾਫੀ ਵੀ ਵੀ ਅੰਦਰ ਵੀ ਦੋ ਕਮਰੇ ਸੀ ਦੋਵੇਂ ਡੇਗ ਪੈ ਨਾਲ ਪਲਛਾਂ ਬਾਖਰਮ ਉਹ ਵੀ ਡੇਗ ਪੈ ਤੇ ਇੱਕ ਨੁਆਤਰੇੜਾ ਆਇਆ ਪੰਜੇ ਨੇ ਅੰਦਰ ਤਸੀਂ ਜਾ ਵੀ ਨਹੀਂ ਵੀ ਡਰ ਲੱਗਦਾ ਐ ਅੱਗੇ ਵੀ ਉਹਵੇਂ ਡੇਗ ਪਿਆ ਸੀ ਸਮਾਨ ਸਾਡਾ ਉਵੇਂ ਹੀ ਅੰਦਰ ਪਿਆ ਸੀ ਜਿਵੇਂ ਗਏ ਸੀ ਛੱਡ ਕੇ ਵੀ ਮਨ ਉੱਚਾ ਕਰਕੇ ਦੋ ਚਾਰ ਚਾਰ ਵਾਰ ਪੰਜ ਪਾਰ ਹਿੱਟਾਂ ਥੱਲੇ ਲਾ ਕੇ ਉਹ ਵੀ ਚਲੇ ਗਏ ਸੀ ਕਿਹੜਾ ਨਾਲ ਲੈ ਕੇ ਗਏ ਸੀ ਸਮਾਨ ਵੀ ਓਏ ਮਾੜਾ ਮੋਟਾ ਬੱਚਿਆ ਹੁਣ ਵੇਖਾਂ ਪੱਲੜ ਲਾਈ ਪੈ ਤੇ ਬਾਅਦ ਸਮਾਨ ਪਿਆ ਛੋਟੇ ਛੋਟੇ ਬੱਚੇ ਨੇ ਰਾਤ ਨੂੰ ਬਾਹਰ ਪਵੀ ਜਾਏ ਕੋਈ ਸੌਣ ਖਾਣ ਇਹ ਕਮਰਾ ਨਹੀਂ ਹੈ ਤੇ ਮੰਜੇ ਟੁੱਟ ਗਏ ਸੀ 4-5 ਤੇ ਕੂਲਰ ਹੈਗਾ ਸੀ 15-16 ਹਜ਼ਾਰ ਦਾ ਜਿਹੜਾ ਉਹ ਗਰਮੀ ਐਟ ਲਿਆ ਸੀ ਉਹ ਵੀ ਟੁੱਟ ਗਿਆ ਚੂਰੂ ਚੂਰ ਹੋਇਆ ਪਿਆ ਹੋਰ ਵਾਧੂ ਕਾਫੀ ਨੁਕਸਾਨ ਅੰਦਰ ਐ ਐਲ ਸੀ ਡੀ ਪਈ ਸੀ ਉਹ ਵੀ ਮੋਟਰ ਸਾਈਕਲ ਕੀ ਗਾ ਪਰਸ਼ਾਵੇਂ ਤੇ ਉਹ ਵੀ ਟੁੱਟ ਗਿਆ ਤੇ ਹੋਰ ਤਾਂ ਵਾਵੇ ਇੰਦਰ ਸਮਾਨ ਹੋਰ ਵੀ ਹੈਗਾ ਸੀ ਬਹੁਤੀ ਨੁਕਸਾਨ ਸਾਡਾ ਬਹੁਤ ਹੋਇਆ ਹੈ 4 ਮੰਜੇ ਸੀਗੇ ਕੂਲਰ ਸੀਗਾ ਮੋਟਰਸਾਈਕਲ ਸੀ ਤੇ ਹੋਈ ਗਿਆ ਸੀ 30000 ਦਾ ਸਮਾਨ ਸਮਾਨਾ 22500 ਹੋ ਗਿਆ ਉਹਨਾਂ ਨੂੰ ਨੁਕਸਾਨ ਸਾਡਾ ਇਥੇ ਪਾਣੀ ਵਾਵੇ ਸੀ 5 ਫੁੱਟ 4 ਫੁੱਟ ਆਹ ਅੰਦਰ ਵਾਵੇ ਪਾਣੀ ਹੋ ਗਿਆ ਸੀ ਵਾਵੇ ਆਦੇ ਸੀ ਤੇ ਆਪ ਨੂੰ ਵੀ ਵਾਵੇ ਗੋਡਿਆਂ ਤੋਂ ਉੱਪਰ ਵਾ ਪਾਣੀ ਆਦੇ ਸੀ 5 ਫੁੱਟ 4 ਫੁੱਟ ਤੰਦਈ ਪਾਣੀ ਵਾ ਸੀ ਆ ਸੀ ਵਾਪਸ ਪਹਿਲਾ ਬੱਚੇ ਤੇ ਚਲੇ ਗਿਆ ਸੀ ਤੇ ਅਸੀਂ ਮਾਲ ਪਾਸੂ ਫੋਲ ਰਹੇ ਹਾਂ ਐਸ ਤੂ ਆ ਜਿਹੜਾ ਸੇਮ ਨਾਲ ਖੜਾ ਨਾ ਇਹਨ ਤੇ ਉੱਪਰੋਂ ਲੇ ਪਾਸੀ ਸੀਦਾ ਬੀਓ ਪਿਛਲੇ ਘਰਾਂ ਵਿੱਚ ਉੱਤੇ ਪਾਣੀ ਰਿਹਾ ਨਾ ਵੱਧੂ ਪਾਣੀ ਦਰਿਆ ਪੂਰਾ ਹੀ ਚੱਲਦਾ ਰਿਹਾ ਇਹ ਸਾਰਾ ਪਾਣੀ ਪਾਣੀ ਸੀਗਾ ਤੇ ਇੱਥੇ ਤੇ ਫਿਰ ਲੋੜ ਬੜੀ ਸੀ ਪੂਰਾ ਦਰਿਆ ਹੀ ਬੜਾ ਰਿਹਾ ਸਾਡੇ ਘਰਾਂ ਦੇ ਪਿਛਾਵੜੇ ਵੀ ਅਗਾਵੜੇ ਵੀ ਅੰਦਰ ਬਾਹਰ ਸਾਰਾ ਪਾਣੀ ਪਾਣੀ ਸੀ ਪਤਾ ਨਹੀਂ ਲੱਗਦਾ ਸੀ ਦਰਿਆ ਹੈ ਕਿ ਘਰ ਭਰੇ ਗਏ ਨੇ ਕਿ ਨਹੀਂ ਹੈ ਗਏ ਹਾਂ ਤੇ ਹੁਣ ਵੇਖਾ ਪੱਲੜ ਪੁੱਲੜ ਤਾਂ ਕੇ ਸਮਾਨ ਸਾਡਾ ਕਿਵੇਂ ਤੂਫੇ ਸੜੀ ਜਾਂਦਾ ਹੈ ਅਸੀਂ ਬਾਹਰ ਰਿਹਾ 15 ਦਿਨ ਹਾਂ ਬੜੀ ਮੁਸ਼ਕਲ ਸੀ ਹਾਂਜੀ ਬਹੁਤ ਮੁਸ਼ਕਲ ਆ ਵੀ ਆਪਦਾ ਘਰੇ ਤਾਂ ਦੇ ਅੰਦੀਂ ਕੀ ਹੁੰਦੀ ਏ ਤੇ ਪਾਸੇ ਤੱਕ ਬਹੁਤ ਮੁਸ਼ਕਲਾਂ ਦੇਣ ਕੱਟੇ ਸੀ 15 ਦਿਨ ਰਹਤੇਗੇ ਪਰ ਐਵੇਂ ਕਦੇ ਮੱਝਾਂ ਦਾ ਮਾੜਾ ਮੋਟਾ ਚਾਰਾ ਮੱਝਾਂ ਤੇ ਆਂਦੀਆਂ ਉਹ ਗਈਆਂ ਇੱਕ ਮੱਝ ਸਾਡੀ ਪਾਣੀਆਂ ਵਿੱਚ ਮੁੱਕ ਗਈ ਸੀ ਪਾਣੀ ਹਿੱਤ ਮੁਕੀ ਜਦੋਂ ਬੰਦੀਆ ਪਾਣੀ ਫੁੱਲਦੀ ਜ਼ੋਰ ਕਿ ਨਾ ਪਾਣੀਆਂ ਦਾ ਉਦੋਂ ਮੱਝ ਸਾਡੀ ਇੱਕ ਮੁੱਕ ਗਈ ਸੀ ਕੀ ਹੋਇਆ ਕੀ ਉਹ ਬਸਾਂ ਨਹੀਂ ਆਲੂਰ ਦੀ ਆਲੂਰ ਦੀ ਕਿ ਮਾਰ ਲਵਾਤੀ ਲੱਗ ਐ ਸੀ ਤੇ ਪਾਣੀ ਹੈਗਾ ਦੂਂਗੇਗੇ ਸੀ ਨਾ ਕੋਈ ਫਾ ਵੀ ਠੱਲਣ ਵਾਲਾ ਕੋਈ ਹੈਗਾ ਨਹੀਂ ਸੀ ਹਾਂ ਪਾਣੀ ਹਜੇ ਤਾਂ ਮੁੱਕੀ ਸੀ ਵਾਪਸ ਆਏ ਤਾਂ ਵਾਧੂ ਪਾਣੀ ਵੀ ਅੰਦਰੋਂ ਸੁੱਕ ਗਿਆ ਸੀ ਬਾਕੀ ਤਾਂ ਗਰਬਣ ਗਰੂਬਣ ਬਹੁਤ ਬਣੀ ਪਈ ਸੀ ਪਾਣੀ ਵਾਵਾ ਦੇ ਅੰਦਰ 15 ਦਿਨ ਖੜਾ ਰਿਹਾ ਏ 15 ਦਿਨ ਬਾਅਦ ਹੀ ਘਟਿਆ ਪਾਣੀ ਤੇ ਪਾਣੀ ਆਏ ਨੂੰ ਤਾਂ 2 ਮਹੀਨੇ 1.5 ਮਹੀਨਾ ਹੋ ਹੀ ਗਿਆ ਏ ਹਾਂ ਤੇ ਇਹ ਤੂੰ ਗਿਆ ਨੂੰ 15 ਦਿਨ ਵੀ ਹੋਏ ਹੋਣੇ ਨੇ ਹੁਣ ਤਾਂ ਘਰੇ ਆਏ ਨੂੰ 10 ਦਿਨ ਹੋ ਗਏ ਨਹੀਂ ਦੀ ਅਸ ਘਰੇ ਆ ਗਏ ਸੀ ਤੇ ਮੰਜੇ ਮੁਜੇ ਅਸੀਂ ਇੱਥੇ ਪਾਵੀ ਦਾ ਸੀ ਵੀ ਸਾਨੂੰ ਪਤਾ ਤਾਂ ਸੀ ਬੱਚਿਆਂ ਨੂੰ ਕਵੀ ਦਾ ਸੀ ਅੰਦਰ ਸੌਂ ਜੋ ਵੀ ਨਿੱਕਾ ਜਿਹਾ ਬੱਚਾ ਜੇ 2 ਮਹੀਨਿਆਂ ਦਾ ਪੋਤਰੀ ਤੇ ਇਹ ਮੁੰਡਾ ਕਹਿੰਦਾ ਸੀ ਮੰਮੀ ਨੇ ਹੀ ਆਪਣੇ ਕਮਰਿਆਂ ਨੂੰ ਵਾਧੂ ਤਰੇੜਾ ਆਈਆਂ ਪਈਆਂ ਤੇ ਡੇਗ ਪਾਵਣਗੇ ਤੇ ਭਲੇ ਨੂੰ ਵੀ ਇਹਵੇਂ ਛਾਹ ਨੂੰ ਖਾਣ ਪੀਣ ਬਣਾਵੀ ਗਿਆ ਨਾ ਤੇ ਉਦੋਂ ਅਸੀਂ ਰੋਟੀ ਰੋਟੀ ਖਾਧੀ ਸੀ ਆਸ-ਪਾਸ ਹੀ ਸਾਰਾ ਪਰਿਵਾਰ ਹੈ ਗਿਆ ਸੀ ਤੇ ਇਧਰ ਉਹਵੇਂ ਛੱਕਦਮ ਕਮਰਾ ਲੈ ਕੇ ਤੇ ਛਾਹ ਨੂੰ ਜਿਹਦੇ ਮੰਜੇ ਟੁੱਟ ਕੇ ਪੰਜ ਪਲੱਖਾ ਬਾਥਰੂਮ ਵਿਕੇ ਸੀ ਕਮਰਿਆਂ ਦੇ ਨਾਲ ਪਰਲੇ ਪਾਸੇ ਟੁੰਡੇ ਵਾਲੇ ਪਾਸੇ ਉਹ ਬੱਕਰੇ ਨਖਾਣੇ ਹਾਂ ਉਹ ਬੱਕਰੇ ਨਖਾਣਾ ਕੋਣ ਅਸੀਂ ਆਵੇ ਤੰਬੂ ਲਾਈ ਬਿਠੇ ਉਹ ਜਿਹੜਾ ਪਲੜ ਠੀਕ ਹੈ ਤੇ ਜਿਹੜੀ ਤਰ ਪਹਿਲਾਂ ਬਿਲੀ ਸੀ ਉਹ ਛੋਟੀਆਂ ਸੀ ਜਮਾਈ ਬਿਲ ਕੋਦੀ ਦੇਓ ਲੰਨਿਆ ਸੀ ਉਹ ਨਾ ਭੱਲੇ ਸਮਾਨ ਪੂਰਾ ਨਹੀਂ ਆਂਦਾ ਸੀ ਤੇ ਹੁਣ ਇੱਕ ਪੱਲੜ ਉਹ ਲਾਈ ਤੇ ਬਾਕੀ ਬਰੁਖ ਰਖ ਕੇ ਛਾਵੇਂ ਬਹਿ ਜਾਵਿਦਾ ਐ ਅਸੀਂ ਮੰਗ ਹੋਣਾ ਕਰਨੇ ਆ ਵੀ ਸਾਡਾ ਉਹ ਜਿਹੜਾ ਨਾ ਸਮਾਨ ਟੁੱਟ ਪੱਜ ਹੋਈ ਏ ਤੇ ਜਿਹੜੇ ਕੰਬਰੇ ਡਿੱਗੇ ਨੇ ਉਹ ਸਾਨੂੰ ਦਿੱਤੇ ਜਾਵਣ ਤੇ ਟੁੱਟ ਪੱਜ ਜਿਹੜੀ ਹੋਈ ਉਹ ਸਾਨੂੰ ਦਿੱਤੀ ਜਾਵੇ ਸਹਤਾ ਹੋ ਜਾਵੇ 쿨ਰ ਟੁੱਟ ਗਿਆ ਅੱਜ ਤਾਂ ਆਂਦੀ ਰਹੀਏ ਜਿਹੜਾ ਕੱਚਾ ਰਾਸ਼ਨ ਦੇਂਦੇ ਸੀ ਲਈ ਗਏ ਖਾਧੀ ਗਏ ਬਣਾਈ ਜਾਂਦੇ ਆ ਵੀ ਜਿਹੜਾ ਦੇਂਦੇ ਰਹੇ ਨੇ ਹੁਣ ਵੀ ਆ ਰਹੀ ਮਤਲਬ ਹਾਂ ਹਾਂ ਦੇਂਦੇ ਨੇ ਉਹ ਤਾਂ ਹਾਂ ਤਾਂ ਤਾਂ ਕਾਫੀ ਹੋ ਗਿਆ ਉਹ ਤਾਂ ਪਹਿਲੇ ਜਦ ਪਾਣੀ ਆਇਆ ਉਹ ਪਹਿਲੇ ਡੋਬ ਗਈ ਆ ਸਲੇਗੀ 3-3 ਕਿਲੇ ਸਾਰੀ ਹੋਰ ਬਚ ਚੋਰ ਛੋਨੇ ਨਹੀਂ ਰਹਿ ਗਿਆ ਪਤਾ ਨਹੀਂ ਲੱਗਦਾ ਕਿ ਥੋਨਾ ਹੈਗਾ ਕਿ ਨਹੀਂ ਹੈਗਾ ਤੇ ਬਹੁਤ ਵੱਡਾ ਵੱਡਾ ਥੋਨਾ ਸੀ ਹਾਂ ਬਾਕੀ ਦਾ ਇਲਾਕੇ ਦੀ ਕਾਫੀ ਨੁਕਸਾਨੀ ਹਾਂ ਜੀ ਉਹ ਤਾਂ ਫਿਰ ਹੋਈ ਪਈ ਹੈ ਅਜੇ ਤੱਕ ਨਾਲ ਕਾਰੀ ਬਾਤ ਜਾਂਦੇ ਤੇ ਘਰ ਵੀ ਬਚੇ ਹੁਣ ਸਾਰੇ ਦੋ ਕਮਰੇ ਸੀ ਹੋ ਵੀ ਡੇਗ ਗਏ